ਭਾਊ ਸਤਿ ਸ੍ਰੀ ਅਕਾਲ। ਭਾਊ ਜੀ, ਅੱਜ ਗੱਲ ਕਰਦੇ ਆਂ ਸਿੱਖ ਲੀਡਰਸ਼ਿਪ ਦੀ। ਜਦੋਂ 1947 'ਚ ਦੇਸ਼ ਆਜ਼ਾਦ ਹੋ ਗਿਆ ਤੇ ਨਹਿਰੂ ਜੀ ਨੇ ਜਿਹੜੇ ਵਾਅਦੇ ਕੀਤੇ ਸੀ ਉਸ ਸਮੇਂ ਦੀ ਸਿੱਖ ਲੀਡਰਸ਼ਿਪ ਨਾਲ, ਤੇ ਉਹ ਪੂਰੇ ਨਾ ਕੀਤੇ, ਤੇ ਸਿੱਖ ਲੀਡਰਸ਼ਿਪ ਨੇ ਇੱਕ ਅੰਮ੍ਰਿਤਸਰ ਸਾਹਿਬ ਵਿਖੇ ਕਨਵੈਨਸ਼ਨ ਰੱਖੀ ਤੇ ਉਹਦੇ 'ਚ ਮਤਾ ਪਾਸ ਕੀਤਾ ਕਿ ਨਹਿਰੂ ਜੀ ਨੂੰ ਮਿਲਿਆ ਜਾਵੇ। ਮਿਲਣ ਵਾਲੇ ਸੱਜਣ ਸਨ ਗਿਆਨੀ ਕਰਤਾਰ ਸਿੰਘ ਜੀ, ਜਿਨ੍ਹਾਂ ਨੂੰ ਸਿੱਖਾਂ ਦਾ ਦਿਮਾਗ ਕਿਹਾ ਜਾਂਦਾ, ਸਿੱਖ ਕੌਮ ਦਾ, ਮਾਸਟਰ ਤਾਰਾ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ ਤੇ ਕੁਝ ਹੋਰ ਸੱਜਣ। ਕਹਿੰਦੇ ਕਿ ਪਹਿਲਾਂ ਤੇ ਨਹਿਰੂ ਜੀ ਨੂੰ ਰਿਕੁਐਸਟ ਕੀਤੀ ਗਈ ਕਿ ਅਕਾਲੀ ਦਲ ਦੇ ਨੁਮਾਇੰਦੇ ਤੁਹਾਨੂੰ ਮਿਲਣਾ ਚਾਹੁੰਦੇ ਆ। ਉਹਨਾਂ ਨੇ 1 ਮਹੀਨੇ ਦਾ ਟਾਈਮ ਦਿੱਤਾ, ਜਿਹਦੇ ਤੋਂ ਅਕਾਲੀ ਸੱਜਣ ਬੜੇ ਨਿਰਾਸ਼ ਕਿ ਆਜ਼ਾਦੀ ਵੇਲੇ ਤੇ ਸਾਨੂੰ ਕਹਿੰਦੇ ਸੀ ਕਿ ਜੇ ਸਿੱਖ ਨਾ ਹੁੰਦੇ ਤੇ ਫਿਰ ਆਜ਼ਾਦੀ ਨਹੀਂ ਸੀ ਮਿਲਣੀ। ਚਲੋ ਜੀ, ਲੈ ਦੇ ਕੇ ਮੀਟਿੰਗ ਦਾ ਦਿਨ ਆਇਆ ਤੇ ਇਹ ਸਾਰੇ ਅਕਾਲੀ ਆਗੂ ਸਰਦਾਰ ਬਲਦੇਵ ਸਿੰਘ ਦੀ ਕੋਠੀ ਪਹੁੰਚ ਜਾਂਦੇ ਦਿੱਲੀ। ਤੇ ਸਰਦਾਰ ਬਲਦੇਵ ਸਿੰਘ ਜੀ ਨੂੰ ਕਹਿੰਦੇ ਆ ਕਿ ਹੁਣ ਤਕੜਾ ਹੋ ਕੇ ਰਹੀਂ, ਉੱਥੇ ਨਹਿਰੂ ਨਾਲ ਗੱਲਬਾਤ ਕਰਨੀ, ਕਿਤੇ ਝੇਪ ਨਾ ਖਾ ਲਈਂ। ਤੇ ਬਲਦੇਵ ਸਿੰਘ ਕਹਿੰਦਾ, ਨਹੀਂ ਜੀ, ਮੈਂ ਤੁਹਾਡੇ ਵੱਲ ਦੀ ਗੱਲ ਕਰੂੰਗਾ। ਹਾਲਾਂਕਿ ਨਹਿਰੂ ਸਾਹਿਬ ਨੇ ਉਹਨਾਂ ਨੂੰ ਵਜ਼ੀਰ ਬਣਾਇਆ ਹੋਇਆ ਸੀ ਆਪਣੀ ਸਰਕਾਰ 'ਚ। ਸਰਦਾਰ ਬਲਦੇਵ ਸਿੰਘ ਦੀ ਗੱਡੀ 'ਚ ਬਹਿ ਕੇ ਪਹੁੰਚ ਜਾਂਦੇ ਆ ਨਹਿਰੂ ਜੀ ਦੀ ਕੋਠੀ 'ਚ, ਤੇ ਉੱਥੇ ਜਿਹੜਾ ਸੁਪਰਡੈਂਟ ਆ ਉਹ ਆਣ ਕੇ ਸਵਾਗਤ ਕਰਦਾ, ਫੁੱਲਾਂ ਦੇ ਹਾਰ ਵੀ ਪਾਉਂਦਾ ਅਕਾਲੀ ਲੀਡਰਾਂ ਦੇ ਗਲ 'ਚ ਤੇ ਡਰਾਇੰਗ ਰੂਮ 'ਚ ਲਿਜਾ ਕੇ ਬਿਠਾ ਦਿੰਦਾ। 10-15 ਮਿੰਟ ਅਕਾਲੀ ਲੀਡਰ ਬੈਠੇ ਰਹਿੰਦੇ ਤੇ ਨਹਿਰੂ ਜੀ ਆਉਂਦੇ ਕਾਹਲੇ ਕਾਹਲੇ ਕਦਮਾਂ ਨਾਲ, ਸੱਤ ਕੁ ਸੱਤ ਕਰਦੇ ਆ ਤੇ ਮਾਸਟਰ ਤਾਰਾ ਸਿੰਘ ਜੀ "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ" ਕਹਿੰਦੇ, ਪਰ ਨਹਿਰੂ ਜੀ ਦਬਵੀਂ ਜਿਹੀ ਆਵਾਜ਼ 'ਚ ਪਤਾ ਨਹੀਂ ਕੀ ਕਹਿੰਦੇ ਗਾੜੀਓਂ। ਤੇ ਨਾਲ ਹੀ ਕਹਿ ਦਿੰਦੇ, "ਦੋਸਤੋ, ਮੇਰੇ ਕੋਲ ਸਿਰਫ 20 ਮਿੰਟ ਆ, ਫੋਰਨ ਤੋਂ ਗੈਸਟ ਆਏ, ਉਹਨਾਂ ਨੂੰ ਮਿਲਣਾ, ਤੇ ਤੁਸੀਂ ਪੁਆਇੰਟ ਟੂ ਪੁਆਇੰਟ ਗੱਲ ਕਰੋ ਮੇਰੇ ਨਾਲ।" ਅਕਾਲੀ ਲੀਡਰ ਛਿੱਥੇ ਜਿਹੇ ਪੈ ਜਾਂਦੇ ਆ ਵੀ ਇਹੀ ਨਹਿਰੂ ਜਿਹੜਾ ਆਂਹਦਾ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਸਿੱਖਾਂ ਨੂੰ ਵੀ ਆਜ਼ਾਦੀ ਮਾਣਨ ਦਾ ਹੱਕ ਵਾ ਤੇ ਇਹਨਾਂ ਲਈ ਇੱਕ ਇਹੋ ਜਿਹਾ ਖਿੱਤਾ ਦਿੱਤਾ ਜਾਊ ਜਿੱਥੇ ਇਹ ਆਜ਼ਾਦੀ ਨਾਲ ਸਾਹ ਲੈ ਸਕਣਗੇ। ਚਲੋ, ਗੱਲ ਸ਼ੁਰੂ ਕਰਦੇ ਆ ਮਾਸਟਰ ਤਾਰਾ ਸਿੰਘ ਜੀ ਨਹਿਰੂ ਜੀ ਨੂੰ ਵੀ ਪੰਡਤ ਜੀ, ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਕਰਿਓ। ਪੰਡਤ ਜੀ ਕਹਿੰਦੇ, ਲੈ, ਵਾਅਦਾ ਅਸੀਂ ਕਿਹੜਾ ਤੋੜਿਆ? ਤੁਸੀਂ ਫੌਜ 'ਚ ਤੁਹਾਡੇ ਅਫਸਰ ਜ਼ਿਆਦੇ ਆ, ਆਹ ਬਲਦੇਵ ਸਿੰਘ ਨੂੰ ਮੈਂ ਵਜ਼ੀਰ ਬਣਾਇਆ ਵਾਂ, ਸਾਰਾ ਭਾਰਤ ਤੁਹਾਡਾ, ਹੋਰ ਕੀ ਦੱਸੋ ਚਾਹੀਦਾ? ਕਹਿੰਦੇ ਜੀ, ਤੁਸੀਂ ਕਿਹਾ ਸੀ ਕਿ ਸਾਨੂੰ ਵੱਖਰਾ ਖਿੱਤਾ। ਉਹ ਆਂਹਦੇ, ਲੈ, ਭਾਰਤ ਹੀ ਸਾਰਾ ਤੁਹਾਡਾ, ਤੁਸੀਂ ਵੱਖਰਾ ਖਿੱਤਾ ਕੀ ਕਰਨਾ? ਗੱਲ ਕੀ ਕਿ ਲੈ ਦੇ ਕੇ ਨਹਿਰੂ ਜੀ ਨੇ ਦੋ ਚਾਰ ਗੱਲਾਂ ਬਾਤਾਂ ਕੀਤੀਆਂ ਤੇ ਨਾਲ ਇਹ ਵੀ ਕਿਹਾ, ਜੀ ਹੁਣ ਉਹ ਸਮਾਂ ਨਹੀਂ ਰਿਹਾ, ਦਿਨ ਬਦਲ ਗਏ ਮਾਸਟਰ ਜੀ, ਚਲੋ ਅਕਾਲੀ ਲੀਡਰ ਜਿਹੜੇ ਆ, ਉਹਨਾਂ ਨੂੰ ਬਿਨਾਂ ਤੋਰਿਆਂ ਨਹਿਰੂ ਜੀ ਕਮਰੇ 'ਚੋਂ ਨਿਕਲ ਜਾਂਦੇ ਤੇ ਅਕਾਲੀ ਲੀਡਰ ਬਲਦੇਵ ਸਿੰਘ ਦੀ ਕੋਠੀ ਆ ਜਾਂਦੇ। ਬਲਦੇਵ ਸਿੰਘ ਕਹਿੰਦਾ ਨੌਕਰਾਂ ਨੂੰ, "ਲਿਆਓ ਵੀ ਖਾਣਾ ਦਾਣਾ," ਕਿਉਂਕਿ ਰੋਟੀ ਨਹੀਂ ਸੀ ਖਾਧੀ ਵਿਚਾਰਿਆਂ ਨੇ। ਤੇ ਅਕਾਲੀ ਲੀਡਰ ਜਿਹੜੇ ਆ, ਉਹ ਰਾਸ਼ਨ ਪਾਣੀ ਤੇ ਟੁੱਟ ਪੈਂਦੇ, ਨਿਰਾਸ਼ ਹੋ ਕੇ ਅੰਮ੍ਰਿਤਸਰ ਆ ਜਾਂਦੇ। ਆਣ ਕੇ ਮਾਸਟਰ ਤਾਰਾ ਸਿੰਘ ਜੀ ਬੜੇ ਮਨੋਂ ਨਿਰਾਸ਼ ਹੁੰਦੇ, ਗਿਆਨੀ ਕਰਤਾਰ ਸਿੰਘ ਜੀ ਨਾਲ ਸਲਾਹ ਕਰਦੇ ਵੀ ਇਹ ਕਾਂਗਰਸ ਲੋਹੇ ਦੀ ਥਣ, ਇਹਨੇ ਛੇਤੀ ਧਾਰ ਨਹੀਂ ਮਾਰਨੀ ਤੇ ਸ਼ਕਤੀ ਜਿਹੜੀ ਉਹ ਹਥਿਆਰਾਂ ਵਾਲੀ, ਉਹ ਤੇ ਆਪਣੀ ਗਵਾਚ ਗਈ ਤੇ ਹੁਣ ਐਜੀਟੇਸ਼ਨਾਂ ਹੀ ਆ ਤੇ ਮੈਂ ਭੁੱਖ ਹੜਤਾਲ ਰੱਖਣੀ ਨਹਿਰੂ ਜੀ ਦੀ ਕੋਠੀ ਅੱਗੇ। ਗਿਆਨੀ ਕਰਤਾਰ ਸਿੰਘ ਜੀ ਆਂਹਦੇ ਕਿ ਸਾਰਿਆਂ ਨੂੰ ਸੱਦ ਕੇ ਫੈਸਲਾ ਕਰੋ, ਹੁਣ ਛੋਟੀ ਮੋਟੀ ਗੱਲ ਨਹੀਂ ਇਹ। ਉਹ ਭਾਊ ਜੀ ਪ੍ਰੋਗਰਾਮ ਜਿਹੜਾ ਵਾ ਬਣ ਜਾਂਦਾ ਕਿ ਨਹਿਰੂ ਜੀ ਦੀ ਕੋਠੀ ਅੱਗੇ ਮਾਸਟਰ ਤਾਰਾ ਸਿੰਘ ਜੀ ਭੁੱਖ ਹੜਤਾਲ ਰੱਖਣਗੇ, ਪ੍ਰੈਸ ਕਾਨਫਰੰਸ ਹੋ ਜਾਂਦੀ ਆ ਤੇ ਮਾਸਟਰ ਜੀ ਦਿੱਲੀ ਨੂੰ ਚਾਲੇ ਮਾਰ ਦਿੰਦੇ। ਬਾਕੀ ਦੋਸਤੋ, ਅਗਲੀ ਵੀਡੀਓ 'ਚ ਪਾਵਾਂਗੇ। ਜੇ ਚੰਗਾ ਲੱਗਾ ਸ਼ੇਅਰ ਕਰਿਓ, ਬੜਾ ਸੁਣਨ ਵਾਲੀ ਗੱਲ ਆ। ਤੇ ਜੇ ਕੋਈ ਊਂ ਸਾਰੀ ਪੜ੍ਹਨਾ ਚਾਹੁੰਦਾ ਤੇ ਜਸਵੰਤ ਸਿੰਘ ਕੰਵਲ ਦਾ ਨਾਵਲ ਆ, ਉਹ ਤੁਹਾਨੂੰ ਮੈਂ ਦੱਸ ਦੂੰਗਾ, ਉਹ ਪੜ੍ਹ ਲਿਓ। ਸਤਿ ਸ੍ਰੀ ਅਕਾਲ।